ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਗੱਬਣ, ਇੱਕ ਤਾਜੀ ਸੂਈ ਵੀ ਆ। ਆਓ ਪੁੱਛ ਲੈਣੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋ ਠੀਕ ਹੋ ਜੀ? ਵਧੀਆ ਬਾਈ, ਨਾਮ ਤੇ ਐਡਰੈਸ ਬੋਲ ਦਿਓ।
ਹਾਂਜੀ ਹਾਂਜੀ, ਵਧੀਆ ਜੀ। ਨਾਮ ਸੰਦੀਪ ਸਿੰਘ, ਪਿੰਡ ਕੁੱਸਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਹੂੰ ਹੂੰ ਨੇੜੇ ਪਿੰਡ ਬਾਈ?
ਨੇੜੇ ਪਿੰਡ ਬੌਡੇ, ਨੰਗਲ, ਨਿਹਾਲ ਸਿੰਘ ਵਾਲਾ, ਫਲਾਹਪੁਰ ਵੀ ਨੇੜੇ ਹੀ ਰਹਿ ਜਾਂਦਾ ਬਈ।
ਹੂੰ ਹੂੰ ਮੋਬਾਈਲ ਨੰਬਰ ਬੋਲ।
86996 71060।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠ ਦੇ ਕਿਹੜਾ ਸੂਆ ਸੂੰਦੀ ਆ?
ਦੂਜਾ ਸੂਆ ਜੀ।
ਦੂਜਾ ਸੂਆ। ਕਿੰਨੇ ਦਿਨ ਲੈਂਦੀ ਆ ਬਾਈ?
ਦਿਨ ਬਾ ਤਰੀਕ ਦੇ ਮੁਤਾਬਕ ਤਾਂ 5 ਹੀ ਰਹਿੰਦੇ ਆ, ਬਾਕੀ ਜੇ ਉੱਤੇ ਲੈ ਜੇ ਬਾ ਉਹਨੇ ਚੰਗੇ ਹੀ ਆ।
ਠੀਕ ਆ, ਠੀਕ ਆ ਬਾਈ।
ਹਾਂ,
ਕੀ ਰਿਕਾਰਡ ਆ ਦੁੱਧ ਦਾ?
ਰਿਕਾਰਡ ਪਲੂਨ ਨੇ ਤਾਂ ਦਿੱਤਾ ਬਈ 28-29 ਕਿਲੋ।
ਠੀਕ ਆ ਬਾਈ,
ਐਤਕੀ ਆਪਾਂ ਤਾਂ ਉਮੀਦ 35 ਦੀ ਕਰਦੇ ਆ, ਯਾਨੀ ਦੀ 30 ਦੀ ਗਾਰੰਟੀ ਤੇ ਆਪਾਂ ਭੇਜ ਦਾਂਗੇ 30 ਕਿਲੋ ਦੀ।
ਠੀਕ ਆ, ਠੀਕ ਆ ਬਾਈ।
ਹਾਂਜੀ, ਬਾਕੀ ਲੇਵਾ ਲੂਵਾ ਦਿਖਾ ਦੇ ਬਈ, ਹਜੇ ਢਿੱਲਾਂ ਢੁੱਲਾਂ ਬਹੁਤ ਪਈਆਂ।
ਤੋਰ ਦੋ ਬਾਈ। ਲੇਵਾ ਬਾਈ ਦਿਖਾਉਣਾ, ਮੈਂ ਕਹਿੰਦਾ ਕਮਾਲ ਆ ਬਾਈ, ਪੰਡਾ ਬੰਨ੍ਹਦੀ ਆਉਂਦੀ ਆ ਤੇ ਜਿਹੜੀ ਬਨਾਵਟ ਆ ਲੇਵੇ ਦੀ ਉਹ ਚੈੱਕ ਕਰ ਲਓ ਲੈ।
ਬਾਕੀ ਥਣ ਥਣਾ ਦੇ
ਬਾਕੀ ਠੰਡੀ ਸੀਲ ਆ ਲੈ, ਜਿਵੇਂ ਮਰਜੀ ਬੈਠ।
ਕੋਈ ਉਹੇ ਜਿਹਾ ਲੰਮਕ ਮਾਣੀਗਾ, ਫਿੱਟ ਰੱਖੂਗੀ, ਬੈਠ ਤੋਂ ਤੁਰਿਆ ਨਹੀਂ ਜਾਣਾ ਜਿੱਦੇ ਤਿਆਰ ਹੋ ਗਈ।
ਸਹੀ ਗੱਲ, ਤੁਰਿਆ ਨਹੀਂ ਜਾਣਾ। ਹਾਂ, ਦਿਨ ਲੈਂਦੀ ਆ ਬਾਈ। ਥਣ ਦੇਖੋ, ਗੁਲਾਬੀ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ। ਆਰਡਰ ਆ ਬਾਈ, ਸਹੀ ਗੱਲ ਆ ਬਾਈ ਦੀ, ਕਮਾਲ ਦਾ ਤਿਆਰ ਕਰਦੀ ਹੁੰਦੀ ਆ। ਫੈਕਸ ਜਿਹਾ ਆਰਡਰ ਰੱਖੂਗੀ ਤੇ ਹਜੇ ਕੱਚੀ ਕੱਚੀ ਆ, ਦਿਨ ਲੈਂਦੀ ਆ।
ਧਲਿਆਰੇ ਦੀ ਹਲਕਤ ਮੰਨਦੀ ਆ ਥੋੜੀ ਜੀ,
ਥੋੜੀ ਧਲਿਆਰੇ ਦੀ ਹਲਕਤ ਮੰਨਦੀ ਆ। ਪ੍ਰਿੰਟ ਪ੍ਰਿੰਟ ਬਹੁਤ ਚੰਗਾ, ਕੱਦ ਕਾਠ ਵੀ ਚੰਗਾ ਗਾ।
ਮਾੜਾ ਜਿਹਾ ਹੱਕ ਦੇ
ਹੱਕ ਦੇ ਬਾਈ, ਮੜੀ ਤੋਰ ਦੇ, ਕੋਈ ਨਹੀਂ। ਦੁੱਧ ਦਾ ਰਿਕਾਰਡ ਬਾਈ ਨੇ ਬਹੁਤ ਚੰਗਾ ਦੱਸਿਆ, ਦੁੱਧ ਵਾਕਈ ਚੰਗਾ ਕੱਢ ਦੂਗੀ। ਚੰਗੀ ਆ ਵੜ, ਸੁਨੱਖੀ ਆ, ਬਰੀਟ ਵਾਲੀ ਆ, ਬਰੀਕੀ ਬਰੂਕੀ ਬਹੁਤ ਆ ਬੈੜ ਚ।
ਉੱਤੋਂ ਖੁੱਲੀ ਆਈ ਕਰਕੇ ਨਾ ਧਲਿਆਰੇ ਦੀ ਹਲਕਤ ਮੰਨਦੀ ਆ ਤੁਰਦੀ।
ਕੋਈ ਮੋੜ ਲੈ ਬਾਈ, ਕੋਈ ਨਹੀਂ। ਤੇ ਮੁੱਲ ਕੀ ਆ ਇਹਦਾ ਫਿਰ?
ਮੁੱਲ ਬਈ ਕਰਨ ਨੂੰ ਤਾਂ ਚਾਹੇ 1,10,000 ਕਰ ਦਗੇ, 20 ਵੀ ਕਰ ਦਗੇ, 95,000 ਦੀ ਬੈਠ ਦੇ ਦਿਆਂਗੇ, ਮਾਣ ਤਾਣ ਕਰ ਦਿਆਂਗੇ ਬਈ।
ਠੀਕ ਆ ਬਾਈ, ਮੁੱਲ ਕਰਾਉਣ ਨੂੰ ਬਾਈ ਕਹਿੰਦਾ ਚਾਹੇ ਲੱਖੋਂ ਬਾਹਰ ਕਰਾ ਲਓ, 95,000 ਦੀ ਬੈੜ ਦੇ ਦਾਂਗੇ। ਬਾਕੀ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਢਿੱਲਾਂ ਦਿਖਾ ਦੇ ਕਰੀ, ਢਿੱਲਾਂ ਲੈ ਬਹੁਤ ਪਈਆਂ, ਜਿੰਨਾ ਮਰਜ਼ੀ ਲੇਵਾ ਖਿੱਚੀ ਚੱਲ, ਓਨਾ ਹੀ ਵਧੀਆ ਲੈ।
ਬਾਕੀ ਠੰਡੀ ਸੀਲ ਜਿਵੇਂ ਮਰਜੀ, ਕੋਈ ਚੱਕਰ ਹੀ ਨਹੀਂ, ਚਾਹੇ ਇੱਧਰ ਦੀ ਬਹਿ ਜੇ ਕੋਈ।
ਲੈ ਬਾਈ ਕਹਿੰਦਾ ਚਾਹੇ ਪੁੱਠੀ ਸਾਈਡ ਬਹਿ ਜਾ, ਚਾਹੇ ਲੱਤ ਫੜ ਕੇ ਬੈਠਾ ਰਹੇ, ਕੋਈ ਚੱਕਰ ਹੀ ਨਹੀਂ।
ਬਾਕੀ ਹਜੇ ਢਿੱਲਾਂ ਢੁੱਲਾਂ
ਕਰਮ ਵਾਲੀ ਠੰਡੀ ਠੰਡੀ ਬਹੁਤ ਆ। ਸਹੀ ਗੱਲ ਆ।
ਰਿਕਾਰਡ ਤੋੜ ਦੂ ਲੈ ਦੇ।
ਮੁੱਲ ਜਾਇਜ਼ ਰੱਖਿਆ, ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਫੇਸ ਬੜਾ ਪਿਆਰਾ ਬਾਈ, ਬੋਦੀ ਬਾਦੀ ਬਹੁਤ ਚੰਗੀ ਆ। ਨੇੜਿਓਂ ਚੈੱਕ ਕਰਵਾਉਣੇ ਫੇਸ, ਫੇਸ ਬਿਊਟੀ ਚੈੱਕ ਕਰੋ ਕਰਮਾਂ ਦੀ। ਬੋਦੀ ਬਾਦੀ ਬਹੁਤ ਚੰਗੀ ਆ, ਸਨੱਖਪਣਾ ਚੰਗਾ ਗਾ।
ਬੱਚੇ ਬੁੱਚੇ ਬਹੁਤ ਚੰਗੇ ਪਾਊਗਾ ਜਿਹਨੇ ਘਰੇ ਰੱਖਣ ਨੂੰ ਲੈਣੀ।
ਸਹੀ ਗੱਲ ਆ ਬਾਈ। ਅੱਗੇ ਵੀਰੇ 2 ਨੰਬਰ ਸੂਈ ਵੀ ਹੈ।
ਹਾਂ ਬਈ, ਇਹ ਸੂਈ ਵੀ ਆ, ਇਹ ਵੀ ਦੂਜਾ ਸੂਆ ਸੂਈ ਵੀ ਆ।
ਕਿਹੜਾ ਸੂਆ ਸੂਈ, ਕਦੋਂ ਸੂਈ ਹੈ ਬਾਈ?
ਇਹਨੂੰ ਸੂਈ ਨੂੰ ਹੋ ਗਏ 10 ਕੁ ਦਿਨ ਹੋ ਗਏ ਜਾਣੀ ਦੀ।
ਠੀਕ ਆ।
ਹਾਂ ਬਈ।
ਬੱਚਾ ਕੀ ਆ?
ਬੱਚੀ ਆ ਬਈ ਮਗਰ।
ਬੱਚੀ, ਠੀਕ ਆ ਨਾ?
ਹਾਂ, ਬੱਚੀ ਆ।
ਠੀਕ ਆ ਬਾਈ।
ਬੱਚੀ ਦਾ ਕ੍ਰਾਸ ਜੂਗੀ ਦਿੱਤੀ ਐ ਮੈਂ ਕਹੀਏ ਹਨਾ।
ਹਾਂ, ਸਹੀ ਗੱਲ ਆ ਬਾਈ।
ਹਾਂ।
ਤੇ ਕਿੰਨਾ ਕੁ ਫਿਰ ਬੌਲਾ ਦੁੱਧ ਜਾਂ?
ਬੋਲਾ ਹੁਣ ਬਈ 18 ਕਿਲੋ ਹੋਊਗਾ, 16 ਕਿਲੋ ਦੀ ਗਾਰੰਟੀ ਤੇ ਭੇਜ ਦਿਆਂਗੇ ਆਪਾਂ, ਹੋਊ 18।
ਠੀਕ ਆ ਬਾਈ, ਠੀਕ ਆ ਬਾਈ।
ਹਾਂ।
ਤੇ ਜਿਵੇਂ ਮਗਰਲਾ ਥਣ ਛੋਟਾ ਜਿਹਾ ਦਿਖਾਉਂਦੀ ਆ,
ਇਹ ਬਈ ਥਣ ਜਾਣੀ ਦੀ ਹੈ ਅੱਧਾ ਹੈਗਾ ਇਹ ਥਣ ਹੈ, ਅੱਧਿਓਂ ਤਾਂ ਜ਼ਿਆਦੇ ਹੈਗਾ, ਆਪਾਂ ਅੱਧਾ ਕਹਿ ਕੇ ਦੇਣਾ।
ਅੱਧਾ ਕੁ ਥਣ ਹੈਗਾ। ਅੱਧਾ ਕਹਿ ਕੇ ਦੇ ਦੂੰਗੇ। ਠੀਕ ਆ ਬਾਈ। ਤੇ ਮੁੱਲ ਫਿਰ ਇਹਦਾ?
ਮੁੱਲ ਬਈ, ਮੁੱਲ ਤਾਂ 50 ਹੈਗਾ, 45,000 ਦੀ ਬੈੜ ਦੇ ਦੇਣੀ।
ਤੋਰ ਦੇ ਬਾਈ ਮਾੜੀ ਜਿਹੀ। ਮੁੱਲ ਕਰਾਉਣ ਨੂੰ ਬਾਈ ਕਹਿੰਦਾ 50 ਕਰਾ ਲਓ, 45,000 ਦੀ ਵਹਿੜ ਆ ਜਿਹੜੀ ਆਪਾਂ ਦੇ ਦਿਆਂਗੇ। ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਬੱਚਾ ਮਗਰ ਬੱਚੀ ਆ, ਥਣ ਚੰਗਾ, ਇੱਕ ਥਣ ਅੱਧਾ ਦੱਸਿਆ ਬਾਈ ਨੇ, ਅੱਧੇ ਤੋਂ ਹੈ ਤਾਂ ਬਾਈ ਕਹਿੰਦਾ ਵੱਧ ਹੀ ਆ, ਪਰ ਅੱਧਾ ਮੰਨ ਕੇ ਲੈ ਜੇ ਹਨਾ। ਤੋਰਾ ਤਾਰਾ ਚੰਗਾ ਬੈਠਦਾ, ਰਾਜੀ ਰੂਜੀ ਫੁੱਲ ਆ ਬਾਈ। ਮੋੜ ਲੈ ਬਾਈ।
ਬਾਕੀ ਕੋਈ ਬੱਚਾ ਛੱਡਣ ਦੀ ਨਹੀਂ ਲੋੜ, ਬਸ ਰੱਸਾ ਲਾ ਕੇ ਬੰਦਾ ਥੱਲੇ ਬਹਿ ਜਾਵੇ, ਚਾਹੇ ਮੂਹਰੇ ਬੰਨੇ ਚਾਹੇ ਨਾ ਬੰਨੇ।
ਠੀਕ ਆ, ਠੀਕ ਆ। ਨਾ ਬੰਨ, ਠੀਕ ਆ। ਬੰਨਣਾ ਮੂਹਰੇ ਬੱਚਾ ਬੰਨ ਲਾ, ਨਹੀਂ ਬੰਨਣਾ ਨਾ ਬੰਨ, ਛੱਡਣਾ ਛੱਡ, ਨਹੀਂ ਛੱਡਣਾ ਨਾ ਛੱਡ। ਮਾੜਾ ਜਿਹਾ ਨਿਆਣਾ ਲਾ ਕੇ ਬਾਈ ਕਹਿੰਦਾ ਬਹਿ ਜਾ, ਪੂਰੀ ਠੰਡੀ ਸੀਲ ਆ ਬਾਈ। ਤੇ ਨਗ ਭਰਾ ਕੋਲੇ ਸੀਗੇ ਦੋ, ਦੋਨੇ ਦਿਖਾਤੇ। ਤੇ ਕਿਸੇ ਵੀਰ ਦੇ ਦੋਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।